4:00 ਵਜੇ ਸਾਡੀਆਂ ਬੁੜੀਆਂ ਨੂੰ ਆਦਤ ਹੁੰਦੀ ਹੈ ਜਿਹੜਾ ਮਰਿਆ ਹੁੰਦਾ ਉਹਦੇ ਘਰ ਆਲੀ ਜਾ ਕੇ ਚਾਹ ਪੋਹਦੀ ਹੁੰਦੀ ਉੱਠ ਚਾਹ ਪੀ ਲੈ ਉਹ ਜਦੋਂ ਗਈ ਤੜਕੇ ਬੇਬੇ ਹਨਾ ਉੱਠ ਜਵਾਕ ਕਹਿੰਦੇ ਚਾਹ ਪੀ ਲੈ ਉਹ ਕਹਿੰਦਾ ਪਹਿਲਾਂ ਪਾਣੀ ਦਿਓ ਜਦੋਂ ਉਹਨੇ ਇੰਨੀ ਗੱਲ ਕਹੀ ਬੇਬੇ ਨੇ ਸਿੱਟਿਆ ਗਲਾਸ ਬੇਬੇ 70 ਤੇ ਹੋਗੀ ਤੇਰਾ ਯਾਰ ਉੱਠ ਕੇ ਬਹਿ ਗਿਆ ਜਦੋਂ ਉੱਠ ਕੇ ਬਹਿ ਗਿਆ ਜਿਹੜੀਆਂ ਆਸੇ ਪਾਸੇ ਬੈਠੀਆਂ ਸੀ ਉਹਨਾਂ ਨੇ ਵੀ ਸਲਾਲੇ ਗਿੱਟੇ ਇੱਕ ਦੂਜੇ ਤੋਂ ਦੀ ਜਾਣ ਵੀ ਆ ਗਈ ਗੱਲ ਬਣ ਗਈ ਇਹ ਤਾਂ ਭੈਣ ਦਣਾ ਜਿਹਾ ਆਉਂਦਾ ਹੋ ਗਿਆ ਇੱਕ ਨੇ ਭੱਤੀ ਜਾਂਦੀ ਨੇ ਮਗਰ ਦੇਖ ਲਿਆ ਸੜਕ 'ਚ ਬੈਠੀਆਂ ਘਰੋਂ ਬਾਹਰ ਗਈਆਂ ਆ ਕੇ ਬਾਪੂ ਤਾਂ ਕੀ ਹੋਊਗਾ ਨਹੀਂ ਮੈਂ ਦੇਖਿਆ ਗਾੜੀ ਕਾਲੀ ਹੈ ਉਹਦੇ ਭਿੰਦਨ ਦਾੜੀ ਕਿਵੇਂ ਗਾੜੀ ਹੋ ਗਈ ਉਹਦੀ ਉਦੋਂ ਨੂੰ ਘਰ ਵਾਲੇ ਉਹ ਮੁੰਡੇ ਵੀ ਉੱਠ ਕੇ ਰੋਲਾ ਪੈਂਦਾ ਵੇ ਕਿਉਂ ਕਹਿੰਦਾ ਕੀ ਹੋ ਗਿਆ ਸਿੰਧਿਆ ਏ ਆ ਪਤਾ ਨਹੀਂ ਯਾਰ ਮੈਨੂੰ ਦੇਖ ਕੇ ਭੱਜ ਗੀਆਂ ਕਹਿੰਦਾ ਮੈਂ ਉੱਠਿਆ ਕਹਿੰਦਾ ਈ ਕਿ ਮਾਰ ਲੱਗ ਗਈ ਯਾਰ ਬੰਦੇ ਯਾਰ ਕਮਾਲ ਹੋ ਗਿਆ ਉਹ ਗਏ ਉਹ ਕੀ ਹੋ ਗਿਆ ਬੇਬੇ ਉਹ ਕਹਿੰਦੇ ਤੁਹਾਡੇ ਬਾਪੂ ਉੱਠੜਿਆ ਉਹ ਕਹਿੰਦਾ ਕਾਨੂੰਨ ਜ਼ਿੰਦਾ ਉੱਠਿਆ ਉਹ ਜ਼ਿੰਦਾ ਕਿਉਂ ਤੁਹਾਡਾ ਬਾਪੂ ਆ ਕੇ ਉਹ ਤੋਂ ਉੱਠ ਖੜੀ ਆਤਮਾ ਬੋਲੀ ਹੈ ਕਹਿੰਗਦਾ ਆਏ ਕਿ ਮੈਂ ਬੋਲਪੂ ਜਦੋਂ ਆਏ ਅੰਦਰ ਆ ਕੇ ਆ ਮੰਜੇ ਤੇ ਆ ਕੇ ਤਾਂ ਮੈਂ ਪਿਆ ਸੀ ਕਹਿੰਦੇ ਤੂੰ ਪਿਆ ਸੀ ਤੇ ਤੁਹਾਡੇ ਬਾਪੂ ਕਿੱਥੇ ਆ